ਦੇ ਸ਼ਬਦ ਵਰਤਿਆ। ਗੁਰਮਤਿ ਮਾਲਤੰਡ ਦੇ ਅੰਦਰ ਭਾਈ ਕਾਹਨ ਸਿੰਘ ਨਾਭਾ ਵਿਆਖਿਆ ਕਰਦੇ ਆ ਮਾਇਆ ਦੀ। ਉਹ ਕਹਿੰਦੇ ਧਨ ਦੌਲਤ ਜਾਂ ਰੁਪਈਏ ਦਾ ਨਾਮ ਮਾਇਆ ਨਹੀਂ ਆ। ਜਿਹੜੀ ਵੀ ਚੀਜ਼ ਮਨੁੱਖ ਨੂੰ ਰੱਬ ਦੇ ਰਾਹ ਤੋਂ ਤੋੜ ਦਿੰਦੀ ਹੈ ਜਾਂ ਜਿਹੜੀ ਵੀ ਚੀਜ਼ ਮਨੁੱਖ ਨੂੰ ਮਨੁੱਖ ਦੀ ਹਸਤੀ ਦੇ ਨਾਲੋਂ ਤੋੜ ਦਿੰਦੀ ਹੈ, ਅਸਲ ਦੇ ਅੰਦਰ ਮਾਇਆ ਉਹ ਹੈ। ਜੇ ਇੰਜ ਕਹਿਣਾ, ਜਿਹੜੇ ਸੁੱਖਾਂ ਵਿੱਚ ਆ ਕੇ ਬੰਦਾ ਰੱਬ ਦੀ ਹਸਤੀ ਨੂੰ ਭੁੱਲ ਜਾਂਦਾ ਹੈ, ਅਸਲ ਦੇ ਅੰਦਰ ਉਹੀ ਮਾਇਆ ਹੈ। ਜਿਹੜੀਆਂ ਚੀਜ਼ਾਂ ਲੈ ਕੇ ਬੰਦਾ ਰੱਬ ਦਾ ਸ਼ੁਕਰ ਕਰਨ ਦੀ ਬਜਾਏ ਨਸ਼ੁਕਰਾ ਬਣ ਜਾਂਦਾ ਹੈ, ਅਸਲ ਦੇ ਅੰਦਰ ਉਹੀ ਚੀਜ਼ਾਂ ਮਾਇਆ। ਧਨ ਦੌਲਤ ਮਾਇਆ ਨਹੀਂ ਆ, ਧਨ ਦੌਲਤ ਜੀਵਨ ਦਾ ਗੁਜ਼ਰਾਨ ਆ। ਅਸਲ ਦੇ ਅੰਦਰ ਸਾਹਿਬ ਕਹਿੰਦੇ ਭਲਿਆ ਮਾਇਆ ਉਹ ਆ ਜਿੱਥੇ ਮਨੁੱਖ ਦੀ ਮੱਤ ਦੇ ਉੱਤੇ ਪਰਦਾ ਪੈ ਜਾਏ। ਜਿਹੜੀਆਂ ਚੀਜ਼ਾਂ ਰੱਬ ਦੇ ਘਰ ਤੋਂ ਲੈਣ ਲਈ ਅਰਦਾਸਾਂ ਕਰਦਾ ਸੀ, ਅਰਦਾਸਾਂ ਕਰਨ ਤੋਂ ਬਾਅਦ ਜਦੋਂ ਬੰਦਾ ਉਹਨਾਂ ਚੀਜ਼ਾਂ ਨੂੰ ਦਾਤੇ ਦਾ ਸ਼ੁਕਰ ਕਰਨਾ ਭੁੱਲ ਜਾਏ, ਆਪਣੀ ਮੱਤ ਲੈ ਬੈਠ ਜਾਏ, ਅਸਲ ਅੰਦਰ ਉਹਨੂੰ ਵੀ ਮਾਇਆ ਹੀ ਕਿਹਾ ਜਾਂਦਾ ਹੈ। ਕਿਉਂਕਿ ਮਨੁੱਖ ਦੀ ਮੱਤ ਉੱਤੇ ਜਿਹਦੇ ਨਾਲ ਪਰਦਾ ਪੈ ਗਿਆ। ਤੇ ਸਿਰਫ ਤਾਂ ਹੀ ਕਹਿੰਦੇ ਮਨ ਮਾਇਆ ਮੈਂ ਫਦ ਰਹਿਓ, ਤੂੰ ਇੰਨਾ ਕੁ ਲੁਪਤ ਹੋ ਗਿਆ, ਵਿਸਰਿਓ ਗੋਬਿੰਦ ਨਾਮ, ਤੈਨੂੰ ਉਹ ਦਾਤਾ ਭੁੱਲ ਗਿਆ ਜਿਹੜਾ ਇਹਨਾਂ ਦਾਤਾਂ ਦਾ ਦਾਤਾ ਹੈ, ਜਿਹਨੇ ਤੈਨੂੰ ਇੰਨੀਆਂ ਸੋਹਣੀਆਂ ਦਾਤਾਂ ਦਿੱਤੀਆਂ ਨੇ। ਦਾਤਾਂ ਦਾ ਮਤਲਬ ਕੱਲਾ ਚੀਜ਼ਾਂ ਨਹੀਂ, ਦੁਨਿਆਵੀ ਚੀਜ਼ਾਂ ਕੱਲੀਆਂ ਦਾਤਾਂ ਨਹੀਂ, ਅਸਲ ਅੰਦਰ ਜ਼ਿੰਦਗੀ 'ਚ ਚੰਗੇ ਮਾਂ-ਬਾਪ ਮਿਲ ਜਾਣੇ, ਚੰਗਾ ਪਰਿਵਾਰ ਮਿਲ ਜਾਣਾ, ਅਸਲ ਅੰਦਰ ਏਦੂ ਵੱਡੀ ਦਾਤ ਕਿਹੜੀ ਆ? ਏਦੂ ਵੱਡੀ ਦਾਤ ਕਿਹੜੀ ਆ? ਮਨੁੱਖ ਮਨੁੱਖ ਨੂੰ ਇੱਕ ਦਿਨ ਟਾਈਮ ਦੇ ਦੇਗਾ, ਦੋ ਦਿਨ ਟਾਈਮ ਦੇਗਾ। ਬੰਦਿਆਂ ਕਦੀ ਸੋਚਿਆ ਕਿ ਮਾਂ ਤੇ ਬਾਪ ਤੈਨੂੰ ਕਿੰਨਾ ਟਾਈਮ ਦੇਈ ਬੈਠੇ ਆ? ਤੈਨੂੰ ਕੋਈ ਇੱਕ ਦਿਨ ਲਈ ਤੇਰੇ ਲਈ ਭੋਜਨ ਛੱਡ ਦੇਗਾ, ਕੋਈ ਦੋ ਦਿਨ ਛੱਡ ਦੇਗਾ। ਮਾਂ ਤੈਨੂੰ ਖਿਡਾਉਣ ਵਾਸਤੇ, ਤੈਨੂੰ ਪਾਲਣ ਵਾਸਤੇ ਪਤਾ ਨਹੀਂ ਕਿੰਨੇ ਕੁ ਆਪਣੀ ਪਸੰਦੀ ਦੇ ਭੋਜਨ ਤੇ ਪਤਾ ਨਹੀਂ ਕਿੰਨੀਆਂ ਕੁ ਸੁੱਖ ਤੇ ਆਰਾਮ ਦੀਆਂ ਚੀਜ਼ਾਂ ਆਪਣੇ ਤੈਨੂੰ ਪਾਲਣ ਵਾਸਤੇ ਛੱਡ ਦਿੰਦੀ ਆ। ਤੇ ਸਾਹਿਬ ਨੇ ਤਾਂ ਕਰਕੇ ਕਹਿਣਾ ਭਲਿਆ, ਜਦੋਂ ਤੂੰ ਆਪਣੀ ਮੱਤ ਵਿੱਚ ਆਉਣਾ ਤੇ ਸਾਹਿਬ ਦੇ ਪਰ ਉਪਕਾਰਾਂ ਨੂੰ ਭੁੱਲ ਜਾਣਾ, ਅਸਲ ਅੰਦਰ ਤੇਰੇ ਉੱਤੇ ਵੀ ਮਾਇਆ ਦਾ ਪ੍ਰਭਾਵ ਪੈ ਗਿਆ। ਜਿਸ ਦਿਨ ਤੇਰੇ ਉੱਤੇ ਲਹਿ ਜਾਏਗਾ ਨਾ, ਉਹਦੇ ਹਰ ਰਿਸ਼ਤੇ ਵਿੱਚੋਂ ਵੀ ਸ਼ੁਕਰ ਕਰੇਗਾ, ਮਹਾਰਾਜ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ। ਮਾਣ ਨਾਲ ਕਿਹਾ ਕਰੋ ਕਿ ਸਤਿਗੁਰੂ, ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਆ ਨਾ ਜੀ, ਕਿਸੇ ਦੇ ਕੋਲੇ ਅੱਸੀ ਸਾਲ ਦਾ ਬਾਪੂ ਬੈਠਾ, ਕਿਸੇ ਕੋਲੇ ਨੱਬਿਆਂ ਦਾ ਵੀ ਬੈਠਾ ਹੋਏਗਾ, ਸ਼ੁਕਰ ਕਰਕੇ ਕਹੀਓ ਦਾਤਿਆ, ਕਿਸੇ ਨੂੰ ਬਾਪੂ ਦਾ ਮੁਖ ਦੇਖਣਾ ਨਸੀਬ ਨਹੀਂ ਹੋਇਆ, ਤੂੰ ਮੈਨੂੰ ਨੱਬੇ ਸਾਲ ਤੱਕ ਮੈਨੂੰ ਜੀਵਨ ਦੇਣ ਵਾਲਾ ਬਾਪ ਦਿੱਤਾ।
ਕਿਸੇ ਨੇ ਬਚਪਨ ਵਿੱਚ ਮਾਂ ਦੇਖੀ? ਕਈ ਏਦਾਂ ਵੀ ਹੁੰਦਾ ਹੈ, ਬੱਚਾ ਹੋਇਆ ਮਾਂ ਦਾ ਮੁਖ ਵੀ ਨਹੀਂ ਦੇਖਿਆ। ਤੇ ਇੱਕ ਉਹ ਵੀ ਆ ਜਿਨ੍ਹਾਂ ਕੋਲੇ ਅੱਜ ਤੱਕ ਮਾਂ ਏ, ਤੇ ਕਈ ਉਹ ਵੀ ਹੋਣਗੇ ਜਿਨ੍ਹਾਂ ਦੇ ਕੋਲੇ ਜਿਉਂਦੇ ਜੀ ਹਨ ਪਰ ਉਹਨਾਂ ਨੇ ਮੁਖ ਹੀ ਮੋੜਿਆ ਹੋਇਆ। ਇਹਦਾ ਮਤਲਬ ਤੇਰੇ ਤੇ ਵੀ ਦੁਨਿਆਵੀ ਚੀਜ਼ਾਂ ਦਾ ਪ੍ਰਭਾਵ ਹੈ ਨਾ। ਜਿੱਦੇ ਤੇਰੇ ਕੋਲੋਂ ਵੀ ਸ਼ੁਕਰ ਦੀ ਭਾਵਨਾ ਹੋਗੀ, ਉਹਦੇ ਕਹੇਗਾ ਦਾਤਿਆ ਇਹਨਾਂ ਰਿਸ਼ਤਿਆਂ ਦੇ ਅੰਦਰ ਤੂੰ ਮੈਨੂੰ ਕਿੰਨਾ ਕੁਝ ਦਿੱਤਾ ਹੈ। ਤੇ ਆਓ ਹਿਸਟਰੀ ਦੇ ਪੰਨਿਆਂ ਨਾਲ ਨਾਲ ਕਹਿੰਦੇ ਜਾਵਾਂ, ਜਿਹਨੂੰ ਸਤਿਗੁਰੂ ਕਹਿੰਦੇ ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਸਾਹਿਬ ਕਹਿੰਦੇ ਭਲਿਆ ਤੂੰ ਤੇ ਉਹਨੂੰ ਭੁੱਲਿਆ ਹੋਇਆ। ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮ। ਕਹਿੰਦੇ ਉਹਦੀ ਇਬਾਦਤ ਉਹਦੇ ਚਿੰਤਨ ਤੋਂ ਬਿਨਾ, ਯਾਦ ਰੱਖੀ ਉਹਦੇ ਮੁਹੱਬਤ ਤੋਂ ਬਿਨਾ ਕਿਸੇ ਚੀਜ਼ ਨੇ ਲੇਖੇ ਵਿੱਚ ਨਹੀਂ ਪੈਣਾ। ਤੇ ਅੱਗੇ ਬਾਬਾ ਜੀ ਕਹਿੰਦੇ ਪ੍ਰਾਨੀ ਰਾਮ ਨਾ ਚੇਤਈ ਮਦ ਮਾਇਆ ਕੈ ਅੰਧ। ਉਹ ਭਲਿਆ ਤੂੰ ਤੇ ਅੰਧਾ ਹੋ ਗਿਆ, ਤੈਨੂੰ ਯਾਦ ਹੀ ਨਹੀਂ ਆ ਰਿਹਾ। ਤੇਰੇ ਲਈ ਇੱਕ ਚੀਜ਼ ਸਵਾਰਥ ਰਹਿ ਗਈ ਆ ਸਿਰਫ, ਯਾਦ ਰੱਖੀ ਜਿਹਨੂੰ ਤੂੰ ਇਕੱਠਿਆਂ ਕਰਦਾ ਇਹਨੇ ਇੱਕ ਦਿਨ ਖਤਮ ਹੋ ਜਾਣਾ। ਸ਼ੁਭ ਕੰਮ ਕਰ, ਅਸੀਸਾਂ ਲੈ ਜਿਹੜੀਆਂ ਕਦੀ ਵੀ ਖਤਮ ਨਹੀਂ ਹੋਣਗੀਆਂ। ਉਹਦਾ ਰੰਗ ਦਾ ਬੀਜ ਬੀਜ, ਉਹਦਾ ਬੀਜ ਬੀਜ ਜਿਹਨੇ ਖਤਮ ਨਹੀਂ ਹੋਣਾ ਬਲਕਿ ਰੋਜ਼ ਵਧਣਾ। ਦੁਨੀਆ ਦੀ ਹਰ ਚੀਜ਼, ਆਪਾਂ ਸ਼ੁਰੂ ਤੇ ਕਿਹਾ, ਦੁਨੀਆ ਦੀ ਹਰ ਚੀਜ਼ ਸਮੇਂ ਦੇ ਅਧੀਨ ਆ ਕੇ ਖਤਮ ਹੁੰਦੀ ਜਾਂਦੀ ਆ। ਪਰ ਯਾਦ ਰੱਖਿਓ ਜਦੋਂ ਇਹਦੇ ਨਾਲ ਸਮਾਂ ਦਿੰਦੇ ਜਾਵਾਂਗੇ ਬੰਦਾ ਓਨਾ ਹੀ ਵੱਡਾ ਹੋਰ ਹੁੰਦਾ ਜਾਂਦਾ, ਉਹਦਾ ਚਿੰਤਨ ਓਡਾ ਵੱਡਾ ਹੁੰਦਾ ਜਾਂਦਾ, ਉਹਦਾ ਆਨੰਦ ਰੋਜ਼ ਵਧਣਾ ਸ਼ੁਰੂ ਹੋ ਜਾਂਦਾ। ਮੰਨ ਲਓ ਕਿਸੇ ਨੇ ਜਪਜੀ ਸਾਹਿਬ ਪੰਜ ਸਾਲ ਪਹਿਲਾਂ ਉਹਦੀ ਵਿਆਖਿਆ ਪੜ੍ਹੀ, ਦਸ ਸਾਲ ਬਾਅਦ ਜਦੋਂ ਉਹਦੀ ਵਿਆਖਿਆ ਪੜ੍ਹੇਗਾ ਉਹਦਾ ਇੰਨੇ ਅਰਥ ਉਹਦੀ ਸੁਰਤ ਚੋਂ ਨਿਕਲ ਕੇ ਤੁਰਨਗੇ, ਇੰਨਾ ਕੁ ਵੱਡਾ ਫਲਸਫਾ ਉਹਦੇ ਅੰਦਰ ਟਿਕੇਗਾ। ਬੰਦਾ ਫਿਰ ਕਹਿੰਦਾ ਓਏ ਦਾਤਿਆ ਮੇਰੀ ਬੁੱਧੀ ਦੇ ਚਿੰਤਨ ਖਤਮ ਹੋ ਸਕਦੇ ਆ ਪਰ ਤੇਰੀ ਇਬਾਦਤ ਤੇ ਤੇਰੀ ਬਖਸ਼ਿਸ਼ ਕਦੀ ਵੀ ਖਤਮ ਨਹੀਂ ਹੋ ਸਕਦੀ। ਦੁਨੀਆ ਦੇ ਅੰਦਰ ਮੰਨ ਲਓ ਬੰਦੇ ਨੂੰ ਭੁੱਖ ਲੱਗੀ ਹੋਵੇ, ਉਹਦੀ ਪਸੰਦੀਦਾ ਭੋਜਨ ਬਣਿਆ ਹੋਵੇ, ਜਿਹੜਾ ਸਵਾਦ ਪਹਿਲੀ ਬੁਰਕੀ ਵਿੱਚ ਆਏਗਾ ਯਾਦ ਰੱਖਿਓ ਉਹਦੇ ਵਰਗਾ ਸਵਾਦ ਦੂਜੀ ਬੁਰਕੀ ਚੋਂ, ਬੋਲੋ ਨਾ ਜੀ ਗੱਜ ਕੇ, ਦੂਜੀ ਬੁਰਕੀ ਚੋਂ ਸਵਾਦ ਨਹੀਂ ਆਏਗਾ। ਤੀਜੀ ਚ ਉਦੋਂ ਘਟ ਜਾਣਾ, ਚੌਥੀ ਚ ਉਦੋਂ ਘਟ ਜਾਣਾ। ਇੱਕ ਵਾਰੀ ਤੇ ਏਦਾਂ ਹੋਏਗਾ ਨਾ ਵੀ ਦਿਮਾਗ ਨੇ ਜਿਹੜਾ ਬ੍ਰੇਨ ਆ ਉਹਨੇ ਸਾਈਨ ਦੇ ਦੇਣਾ ਵੀ ਤੇਰੀ ਭੁੱਖ ਪਿਆਰੇ ਪੂਰੀ ਹੋ ਗਈ ਆ। ਕਿਸੇ ਦੀ ਦੋ ਪ੍ਰਸ਼ਾਦੇ, ਕਿਸੇ ਦੀ ਚਾਰ ਪ੍ਰਸ਼ਾਦੇ, ਮੰਨ ਲਓ ਸਰੀਰ ਦੇ ਅਕੋਰਡਿੰਗ ਖੁਰਾਕ। ਸਾਹਿਬ ਕਹਿੰਦੇ ਭਲਿਆ ਇਹਦੀ ਭੁੱਖ ਰੋਜ਼ ਵੱਧਦੀ ਜਾਣੀ ਹੈ, ਇਹਦੀ ਭੁੱਖ ਖਤਮ ਥੋੜਾ ਹੋਣੀ ਆ।
ਸਾਹਿਬ ਕਹਿੰਦੇ ਜਿਹਨੂੰ ਤੂੰ ਇਕੱਠਿਆਂ ਕਰਦਾ ਇਹਨੇ ਨਹੀਂ ਨਿਭਣਾ। ਆਪਾਂ ਰੋਜ਼ ਬਾਣੀ ਚ ਪੜ੍ਹਦੇ ਆ ਪਿਆਰਿਓ, ਭੁੱਖਿਆਂ ਭੁੱਖ ਨਾ ਜੇ ਬੰਨਾ ਪੁਰੀਆਂ ਭਾਰ। ਸਾਹਿਬ ਕਹਿੰਦੇ ਕਿੰਨਾ ਕੁ? ਤੇ ਸਾਹਿਬ ਕਹਿੰਦੇ ਭਲਿਆ ਇੰਨਾ ਕੁ ਇਕੱਠਾ ਕਰ ਲਈ, ਉਹਨੇ ਨਾਲ ਕੋਈ ਨਹੀਂ ਜਾਣਾ। ਤੇ ਯਾਦ ਰੱਖੀ, ਜਿਹਦੇ ਅਸੀਸਾਂ ਲੈ ਕੇ ਜੀਵਨ ਨੂੰ ਕਮਾ ਕੇ ਲੈ ਕੇ ਜਾਏਗਾ, ਸ਼ਮਸ਼ਾਨ ਘਾਟ ਤੱਕ ਵੀ ਲੋਕ ਕਹਿਣਗੇ ਵਾਹ ਭਲਿਆ ਤੂੰ ਜੀਵਨ ਜਿਉਂ ਕੇ ਗਿਆ। ਯਾਦ ਰੱਖੀ, ਨਾਲ ਜਿਹੜੀ ਚੀਜ਼ ਨੇ ਨਿਭਣਾ ਸੀ ਬੰਦਿਆਂ ਤੂੰ ਉਹਦੇ ਵੱਲ ਤੇ ਕਦੀ ਧਿਆਨ ਦਿੱਤਾ ਹੀ ਨਹੀਂ ਨਾ। ਅਸੀਸ ਤੇ ਬੰਦੇ ਨੇ ਲੈਣ ਦੀ ਕੋਸ਼ਿਸ਼ ਹੀ ਨਹੀਂ ਕਰੀ। ਬੰਦਾ ਅਸੀਸਾਂ ਲੱਭਣ ਵਾਸਤੇ ਬਾਹਰ ਤੁਰਦਾ ਹੈ, ਘਰ ਅੰਦਰ ਬੁੱਢੜੇ ਮਾਂ-ਬਾਪ ਦਾ ਪਤਾ ਨਹੀਂ ਬੰਦਾ ਕਿੰਨੇ ਕੁ ਵਾਰੀ ਦਿਲ ਦੁਖਾ ਦਿੰਦਾ। ਮਾਫੀ ਚਾਹੁੰਦਾ ਜੀ, ਬਜ਼ੁਰਗ ਵੀ ਆਪਣੀ ਬਜ਼ੁਰਗੀ ਦਾ ਖਿਆਲ ਰੱਖਣ, ਇਹ ਵੀ ਇੱਕ ਪੱਖ ਹੈ। ਨਹੀਂ ਤੇ ਸਾਡੇ ਸਮਾਜ ਅੰਦਰ ਇਹੀ ਕੁਝ ਵਾਪਰਦਾ, ਅਸੀਂ ਭਰਿਆਂ ਨੂੰ ਭਰੀ ਤੁਰੇ ਜਾਂਦੇ ਹਾਂ, ਪਰ ਜਿਨ੍ਹਾਂ ਕੋਲੇ ਅਸੀਂ ਖਲੋਣਾ ਸੀ ਉਹਨਾਂ ਨੂੰ ਅਸੀਂ ਤੇ ਦੋ ਮਿੰਟ ਦਾ ਵਕਤ ਵੀ ਨਹੀਂ ਦੇ ਰਹੇ ਨਾ। ਸਾਹਿਬ ਕਹਿੰਦੇ ਭਲਿਆ ਯਾਦ ਰੱਖੀ, ਇਹ ਵੀ ਤੇ ਪ੍ਰਾਨੀ ਰਾਮ ਨ ਚੇਤੀ ਮਦ ਮਾਇਆ ਕੈ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੀ ਜਮ ਫੰਦ। ਤੇ ਸਾਹਿਬ ਕਹਿੰਦੇ ਭਲਿਆ ਯਾਦ ਰੱਖੀ ਜਮਾਂ ਦੀ ਫਾਹੀ। ਤੇ ਸਾਹਿਬ ਕਹਿੰਦੇ ਨਾਨਕ ਆਖਦਾ ਭਜਨ ਤੋਂ ਬਿਨਾਂ ਸਭ ਕੁਝ ਫਾਹੀ ਦੀ ਤਰ੍ਹਾਂ ਵਿਆਪ ਜਾਣਾ ਤੇਰੇ ਉੱਤੇ। ਤੇ ਤਾਂ ਸਤਿਗੁਰੂ ਕਹਿੰਦੇ ਆ ਉਹਦਾ ਚਿੰਤਨ ਕਰਿਆ ਕਰ। ਨਹੀਂ।